ਆਓ ਰਲ ਕੇ ਹੁੰਮ ਹੁਮਾ ਕੇ ਸਾਰੇ ਆਪਾਂ ਉੱਨੀ ਅਪ੍ਰੈਲ ਨੂੰ jantar mantar delhi ਵਿਖੇ ਇਕੱਠੇ ਹੋਈਏ। ਕਾਨੂੰਨ ਨੇ ਔਰਤਾਂ ਦੀ ਫੇਵਰ ਦੇ ਵਿੱਚ ਆਵਾਜ਼ ਉਠਾਈ, ਉਹਨਾਂ ਨੂੰ ਹੱਕ ਦਿੱਤੇ। ਉੱਥੇ ਉਹ ਜਿਹੜੇ ਸਾਨੂੰ ਹੱਕ ਮਿਲੇ ਸੀ, ਉਹਨਾਂ ਦਾ ਅਸੀਂ ਦੁਰਉਪਯੋਗ ਕਰਨਾ ਸ਼ੁਰੂ ਕਰ ਦਿੱਤਾ। ਜਿਸ ਨੂੰ ਸੋਚਦਿਆਂ ਹੋਇਆਂ, ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਫੈਸਲਾ ਲਿਆ ਗਿਆ ਕਿ ਜੇ women commission ਬਣ ਸਕਦਾ ਹੈ ਤਾਂ men commission ਕਿਉਂ ਨਹੀਂ ਬਣ ਸਕਦਾ? ਆਪਾਂ ਇਕੱਠੇ ਕਾਹਦੇ ਲਈ ਹੋਣਾ ਜੀ? ਆਪਾਂ ਉੱਨੀ ਤਾਰੀਖ ਨੂੰ, ਉੱਨੀ ਅਪ੍ਰੈਲ ਨੂੰ ਦਸ ਵਜੇ jantar mantar ਇਕੱਠੇ ਹੋ ਕੇ ਮਰਦਾਂ ਦੀ ਪੱਖ ਵਿੱਚ ਆਵਾਜ਼ ਉਠਾਉਣੀ ਆ। ਉਦਾਹਰਨ ਦੇ ਤੌਰ ਤੇ ਲੈ ਲਈਏ ਆਪਾਂ, ਚਾਰ ਸੌ ਅਠਾਨਵੇਂ ਸਾਡੇ ਆਪਣੇ ਆਪਣੇ ਵਾਸਤੇ ਬਣੀ ਸੀ, ਕਿਉਂਕਿ ਦਾਜ ਦੇ ਲੋਭੀਆਂ ਨੇ ਹੱਦਾਂ ਪਾਰ ਕਰ ਦਿੱਤੀ। ਸਭ ਤੋਂ ਜ਼ਿਆਦਾ ਦੁਰਉਪਯੋਗ ਕਿਸ ਦਾ ਹੋਇਆ? ਚਾਰ ਸੌ ਅਠਾਨਵੇਂ ਦਾ। ਕੀ ਅਸੀਂ ਵਿਆਹ ਦੇ ਦਸ ਦਸ ਸਾਲਾਂ ਬਾਅਦ, ਪੰਦਰਾਂ ਪੰਦਰਾਂ ਸਾਲਾਂ ਬਾਅਦ ਇਹਨਾਂ ਤੋਂ ਦਹੇਜ ਮੰਗਾਂਗੇ? ਹੈਲੋ ਹਾਏ ਦੋਸਤੀ ਹੋ ਜਾਂਦੀ ਆ, ਉਸ ਤੋਂ ਬਾਅਦ ਜੀ ਇਹਨਾਂ ਦੇ ਰਿਸ਼ਤੇ ਬਣ ਜਾਂਦੇ ਨੇ, ਇਹਨਾਂ ਦੀਆਂ ਮੁਹੱਬਤਾਂ ਸ਼ੁਰੂ ਹੋ ਜਾਂਦੀਆਂ। ਜਵਾਬ ਦੇ ਦਿੰਦਾ ਹੈ ਤੇ ਉਸ ਨੂੰ ਥ੍ਰੈਟ ਕੀਤਾ ਜਾਂਦਾ ਕਿ ਮੈਂ ਤੇਰੇ ਉੱਤੇ ਬਲਾਤਕਾਰ ਦਾ ਕੇਸ ਪਵਾ ਦੇਣਾ, ਮੈਂ ਤੇਰੀ ਜ਼ਿੰਦਗੀ ਬਰਬਾਦ। ਹਾਂਜੀ ਦੋਸਤੋ, ਚਲੋ ਦਿੱਲੀ ਚੱਲੀਏ। ਉੱਨੀ ਅਪ੍ਰੈਲ ਸਵੇਰ ਦੇ ਦਸ ਵਜੇ jantar mantar delhi. ਆਓ ਰਲ ਕੇ ਹੁੰਮ ਹੁਮਾ ਕੇ ਸਾਰੇ ਆਪਾਂ ਉੱਨੀ ਅਪ੍ਰੈਲ ਨੂੰ jantar mantar delhi ਵਿਖੇ ਇਕੱਠੇ ਹੋਈਏ। ਮੈਂ ਤੁਹਾਡੀ ਆਪਣੀ ਜਸਵਿੰਦਰਪਾਲ ਜੇਪਾਲ ਚੱਠਾ ਗਰੇਵਾਲ, Chairperson Global Human Rights Front, ਤੁਹਾਨੂੰ ਇੱਕ ਅਰਜ਼ੋਈ ਕਰਨ ਵਾਸਤੇ, ਇੱਕ ਜੋਦੜੀ ਕਰਨ ਵਾਸਤੇ, ਇੱਕ ਬੇਨਤੀ ਕਰਨ ਵਾਸਤੇ ਤੁਹਾਡੇ ਰੂਬਰੂ ਹੋ ਰਹੀ ਹਾਂ। ਤੁਸੀਂ ਕਹੋਗੇ ਮੈਡਮ ਨੇ ਆਉਂਦੇ ਹੀ ਕਿਹਾ ਆਓ ਦਿੱਲੀ ਚੱਲੀਏ, ਉਤਸੁਕ ਹੋਵੋਗੇ ਜਾਣਨ ਵਾਸਤੇ ਕਿਉਂ।
ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਕੁਰੀਤੀਆਂ ਆ ਰਹੀਆਂ ਨੇ, ਬਹੁਤ ਸਾਰੀਆਂ, ਬਹੁਤ ਸਾਰੀਆਂ ਸਾਡੇ ਸਮਾਜ ਦੇ ਅੰਦਰ ਐਸੀਆਂ ਗੱਲਾਂ ਆ ਰਹੀਆਂ ਨੇ ਕਿ ਸਾਡਾ ਜਿਹੜਾ ਸਮਾਜ ਹੈ ਉਹ ਢਹਿੰਦੀ ਕਲਾ ਵੱਲ ਜਾ ਰਿਹਾ, ਗੰਦਲਾ ਵੀ ਹੋ ਰਿਹਾ। ਆਪਾਂ jantar mantar ਇਕੱਠੇ ਕਿਉਂ ਹੋਣਾ ਜੀ ਉੱਨੀ ਤਾਰੀਖ ਨੂੰ ਦਸ ਵਜੇ? ਕਿਉਂਕਿ ਜਿੱਥੇ ਇੰਨੀਆਂ ਤਰੁੱਟੀਆਂ ਆਈਆਂ ਨੇ ਸਮਾਜ ਦੇ ਵਿੱਚ, ਉੱਥੇ ਇੱਕ ਬਹੁਤ ਵੱਡੀ ਤਰੁੱਟੀ ਹੋਰ ਆ ਚੁੱਕੀ ਆ, ਜਿਹਦਾ ਮੈਂ ਜ਼ਿਕਰ ਕਰਨ ਜਾ ਰਹੀ ਹਾਂ ਤੁਹਾਡੇ ਨਾਲ। ਅੱਜ ਤੱਕ ਅਸੀਂ ਗੱਲ ਕਰਦੇ ਆਏ ਹਾਂ women ਰਾਈਟਸ ਦੀ, ਚਾਈਲਡ ਰਾਈਟਸ ਦੀ, ਔਰਤਾਂ ਦੇ ਹੱਕਾਂ ਦੀ ਗੱਲ ਕਰਦੇ ਆਏ ਹਾਂ, ਬੱਚਿਆਂ ਦੇ ਹੱਕਾਂ ਦੀ ਗੱਲ ਕਰਦੇ ਆਏ ਹਾਂ, ਕਿਉਂਕਿ ਸਾਡਾ ਜਿਹੜਾ ਸਮਾਜ ਹੈ ਉਹ ਮਰਦ ਪ੍ਰਧਾਨ ਸਮਾਜ ਹੈ। ਜਿੱਥੇ ਔਰਤਾਂ ਨੂੰ ਇੰਨੇ ਹੱਕ ਮਿਲੇ, ਜਿੱਥੇ ਕਾਨੂੰਨ ਨੇ ਔਰਤਾਂ ਦੀ ਮਦਦ ਕੀਤੀ, ਕਾਨੂੰਨ ਨੇ ਔਰਤਾਂ ਦੀ ਫੇਵਰ ਦੇ ਵਿੱਚ ਆਵਾਜ਼ ਉਠਾਈ, ਉਹਨਾਂ ਨੂੰ ਹੱਕ ਦਿੱਤੇ, ਉੱਥੇ ਉਹ ਜਿਹੜੇ ਸਾਨੂੰ ਹੱਕ ਮਿਲੇ ਸੀ ਉਹਨਾਂ ਦਾ ਅਸੀਂ ਦੁਰਉਪਯੋਗ ਕਰਨਾ ਸ਼ੁਰੂ ਕਰ ਦਿੱਤਾ। ਨੌਬਤ ਕੀ ਆਈ ਕਿ ਕੁਛ ਔਰਤਾਂ, ਮੈਂ ਸਭ ਨੂੰ ਨਹੀਂ ਕਹਿ ਰਹੀ, ਕੁਛ ਔਰਤਾਂ ਜਿਨ੍ਹਾਂ ਨੇ ਮਰਦਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਬਹੁਤ ਜ਼ਿਆਦਾ ਦੁਖੀ ਕਰਨਾ ਸ਼ੁਰੂ ਕਰ ਦਿੱਤਾ। ਜਿਸ ਨੂੰ ਸੋਚਦਿਆਂ ਹੋਇਆਂ, ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਫੈਸਲਾ ਲਿਆ ਗਿਆ ਕਿ ਜੇ women ਕਮਿਸ਼ਨ ਬਣ ਸਕਦਾ ਹੈ ਤਾਂ men commission ਕਿਉਂ ਨਹੀਂ ਬਣ ਸਕਦਾ? ਆਪਾਂ ਇਕੱਠੇ ਕਾਹਦੇ ਲਈ ਹੋਣਾ ਜੀ? ਆਪਾਂ ਉੱਨੀ ਤਾਰੀਖ ਨੂੰ, ਉੱਨੀ ਅਪ੍ਰੈਲ ਨੂੰ ਦਸ ਵਜੇ jantar mantar ਇਕੱਠੇ ਹੋ ਕੇ ਮਰਦਾਂ ਦੇ ਪੱਖ ਵਿੱਚ ਆਵਾਜ਼ ਉਠਾਉਣੀ ਆ। ਕਿਹੜੇ ਮਰਦਾਂ ਦੀ? ਜਿਨ੍ਹਾਂ ਨੂੰ ਸਾਡੀਆਂ ਔਰਤਾਂ ਨੇ ਟੌਰਚਰ ਕੀਤਾ ਹੋਇਆ ਅਲੱਗ-ਅਲੱਗ ਤਰੀਕਿਆਂ ਦੇ ਨਾਲ, ਕਿਉਂਕਿ ਮੈਨੂੰ ਬਹੁਤ ਵਿਸਥਾਰ ਵਿੱਚ ਦੱਸਣ ਵਾਸਤੇ, ਬਹੁਤ ਡਿਟੇਲ 'ਚ ਦੱਸਣ ਵਾਸਤੇ ਮੈਨੂੰ ਕਾਫੀ ਸਾਰਾ ਸਮਾਂ ਚਾਹੀਦਾ ਹੈ। ਬਹੁਤ ਮਟੀਰੀਅਲ ਹੈ ਮੇਰੇ ਕੋਲ। ਮੈਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਆਪਣੀ ਐਨ ਜੀ ਓ ਲਾਂਚ ਕੀਤੀ ਸੀਗੀ। ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਪਿੰਡਾਂ ਵਿੱਚ, ਛੋਟੇ ਸ਼ਹਿਰਾਂ ਵਿੱਚ, ਵੱਡੇ ਸ਼ਹਿਰਾਂ ਵਿੱਚ, ਸਾਰੀ ਜਗ੍ਹਾ ਵਿਚਰਨ ਦਾ ਮੈਨੂੰ ਮੌਕਾ ਮਿਲਿਆ, ਬਹੁਤ ਕੁਛ ਦੇਖਣ ਦਾ ਵੀ ਮੌਕਾ ਮਿਲਿਆ।
ਗਲੋਬਲ ਹਿਊਮਨ ਰਾਈਟ ਫਰੰਟ ਜਿੱਥੇ ਔਰਤਾਂ ਦੇ ਹੱਕਾਂ ਦੀ ਗੱਲ ਕਰਦਾ ਹੈ, ਜਿੱਥੇ ਬੱਚਿਆਂ ਦੇ ਹੱਕਾਂ ਦੀ ਗੱਲ ਕਰਦਾ, ਜਿੱਥੇ ਇਨਸਾਫ ਦੀ ਗੱਲ ਕਰਦਾ, ਜਿੱਥੇ ਸੱਚ ਦਾ ਸਾਥ ਦੇਣ ਦੀ ਗੱਲ ਕਰਦਾ, ਉੱਥੇ ਉਹ ਜਿੱਥੇ ਕਿਤੇ ਕੋਈ ਮਰਦ ਪੀੜਤ ਹੋਏਗਾ, ਉਹਦੇ ਨਾਲ ਵੀ ਖੜ੍ਹੇਗਾ। ਅੱਜ ਤੋਂ ਨਹੀਂ, ਮੈਂ ਪਿਛਲੇ ਕਈ ਸਾਲਾਂ ਤੋਂ ਇਹ ਗੱਲ ਕਹਿੰਦੀ ਆ ਰਹੀ ਹਾਂ ਕਿ ਗਲੋਬਲ ਹਿਊਮਨ ਰਾਈਟ ਫਰੰਟ ਕਦੀ ਵੀ ਇੱਕ ਤਰਫਾ ਨਹੀਂ ਚੱਲੇਗਾ। ਗਲੋਬਲ ਹਿਊਮਨ ਰਾਈਟ ਫਰੰਟ ਦਾ ਜਿਹੜਾ ਮਕਸਦ ਹੈਗਾ, ਉਹ ਹੈਗਾ ਸੱਚ ਦਾ ਸਾਥ ਦੇਣਾ। ਉਹ ਸੱਚ ਚਾਹੇ ਔਰਤ ਹੋਵੇ, ਚਾਹੇ ਮਰਦ ਹੋਵੇ। ਅੱਜ ਬਹੁਤ ਤਰੀਕਿਆਂ ਦੇ ਨਾਲ, ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਾਡੇ ਮਰਦਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਭਰਾਵਾਂ ਨੂੰ ਤਕਲੀਫ ਪਹੁੰਚਾਈ ਜਾਂਦੀ ਆ, ਤੰਗ ਕੀਤਾ ਜਾਂਦਾ ਉਹਨਾਂ ਨੂੰ। ਉਦਾਹਰਨ ਦੇ ਤੌਰ 'ਤੇ ਲੈ ਲਈਏ ਆਪਾਂ, ਚਾਰ ਸੌ ਅਠਾਨਵੇਂ ਸਾਡੇ ਆਪਣੇ ਆਪਣੇ ਵਾਸਤੇ ਬਣੀ ਸੀ, ਕਿਉਂਕਿ ਦਾਜ ਦੇ ਲੋਭੀਆਂ ਨੇ ਹੱਦਾਂ ਪਾਰ ਕਰ ਦਿੱਤੀਆਂ ਸੀ। ਪੱਚੀ ਪੱਚੀ ਲੱਖ ਰੁਪਇਆ, ਤੀਹ ਤੀਹ ਲੱਖ ਰੁਪਇਆ ਵਿਆਹਾਂ 'ਤੇ ਆਮ ਜਿਹੀ ਗੱਲ ਹੋ ਗਈ ਸੀ। ਲੋਕਾਂ ਦੀਆਂ ਡਿਮਾਂਡਸ ਵੱਧ ਗਈਆਂ ਸੀਗੀਆਂ। ਉਸ ਚੀਜ਼ ਨੂੰ ਨੱਥ ਪਾਉਣ ਲਈ ਕੋਈ ਦਾਜ ਨਾ ਮੰਗੇ, ਕੋਈ ਦਾਜ ਦੀ ਬਲੀ ਨਾ ਚੜ੍ਹੇ ਲੜਕੀ, ਕੋਈ ਭਰੂਣ ਹੱਤਿਆ ਜਿਹੜੀ ਸੀ ਉਹਨੂੰ ਰੋਕ ਸਕੀਏ ਅਸੀਂ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਇਹ ਅਲਾਮਤਾਂ ਸੀਗੀਆਂ, ਇਹਨਾਂ ਨੂੰ ਠੱਲ੍ਹ ਪਾਉਣ ਲਈ ਅਲੱਗ-ਅਲੱਗ ਧਾਰਾਵਾਂ ਲਗਾਈਆਂ ਗਈਆਂ। ਸਭ ਤੋਂ ਜ਼ਿਆਦਾ ਦੁਰਉਪਯੋਗ ਕਿਸ ਦਾ ਹੋਇਆ? ਚਾਰ ਸੌ ਅਠਾਨਵੇਂ ਦਾ। ਜਿੱਥੇ ਸਾਡੇ ਹੱਕਾਂ ਦੀ ਗੱਲ ਕੀਤੀ ਗਈ ਸੀ, ਜਿੱਥੇ ਕਾਨੂੰਨ ਨੇ ਸਾਡਾ ਸਾਥ ਦੇਣ ਦੀ ਗੱਲ ਕੀਤੀ ਸੀ, ਸਾਡੇ ਹੱਕ ਸਾਨੂੰ ਦਿੱਤੇ ਸਨ, ਉੱਥੇ ਅਸੀਂ ਉਹਨਾਂ ਹੱਕਾਂ ਦਾ ਦੁਰਉਪਯੋਗ ਕਰਨਾ ਸ਼ੁਰੂ ਕਰ ਦਿੱਤਾ। ਬਹੁਤ ਸਾਰੇ ਲੜਕੇ ਇਹਦੀ ਭੇਟ ਚੜ੍ਹੇ। ਇਕੱਲੇ ਲੜਕੇ ਹੀ ਨਹੀਂ, ਉਹਨਾਂ ਦਾ ਪੂਰਾ ਪਰਿਵਾਰ, ਉਹਨਾਂ ਦੀਆਂ ਮਾਵਾਂ, ਭੈਣਾਂ, ਭਰਾ, ਬਾਪ, ਇੱਥੋਂ ਤੱਕ ਕਿ ਜਦੋਂ ਕਿਸੇ 'ਤੇ ਨਜਾਇਜ਼ ਚਾਰ ਸੌ ਅਠਾਨਵੇਂ ਕਟਾਈ ਜਾਂਦੀ ਸੀ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੋਕਾਂ ਦੇ ਨਾਮ ਐਡ ਕਰਾਏ ਜਾਂਦੇ ਸੀਗੇ। ਇੱਥੋਂ ਤੱਕ ਵਿਆਹ ਨੂੰ ਬਾਰਾਂ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ, ਵੀਹ ਸਾਲ ਹੋ ਗਏ, ਜੇ ਕੋਈ ਪ੍ਰੋਬਲਮ ਆ ਗਈ ਵਿੱਚ ਅਤੇ ਈਗੋ ਪ੍ਰੋਬਲਮ ਖੜ੍ਹੀ ਹੋ ਗਈ ਅਤੇ ਉਸ ਈਗੋ ਦੇ ਵਿੱਚ ਆ ਕੇ ਸੈਪਰੇਸ਼ਨ ਦਾ ਡਿਸੀਜ਼ਨ ਲੈ ਲਿੱਤਾ, ਅਤੇ ਧਾਰਾ ਸ਼ੁਰੂਆਤ ਕਿੱਥੋਂ ਹੁੰਦੀ ਹੈ ਜੀ? ਧਾਰਾ ਚਾਰ ਸੌ ਅਠਾਨਵੇਂ ਤੋਂ।
ਸਾਡੇ ਕੋਲੋਂ ਦਾਜ ਮੰਗਿਆ ਜਾ ਰਿਹਾ। ਕਿ ਜਿਹੜੀ ਲੜਕੀ ਨੂੰ ਵਿਆਹੀ ਨੂੰ ਦਸ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ, ਉਹਦੇ ਕੋਲੋਂ ਉਹਦੇ ਸਹੁਰੇ ਦਾਜ ਮੰਗਣਗੇ? ਉਹਦਾ ਪਤੀ ਉਹਦੇ ਕੋਲੋਂ ਦਾਜ ਮੰਗੇਗਾ? ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲ ਦੇ ਤੁਹਾਡੇ ਬੱਚੇ ਹੋ ਜਾਂਦੇ ਨੇ। ਲੇਕਿਨ ਅਸੀਂ ਆਪਣੀ ਈਗੋ ਦੇ ਵੱਸ ਹੋ ਕੇ ਇਸ ਤਰ੍ਹਾਂ ਦੀਆਂ ਗਲਤੀਆਂ ਕੀਤੀਆਂ, ਜਿਸ ਨੂੰ ਲੈ ਕੇ ਜਿਹੜੇ ਸਾਡੇ ਮਰਦ ਨੇ ਉਹ ਬਹੁਤ ਪੀੜਤ ਨੇ। ਇੱਕ ਵਾਰੀ ਮੈਨੂੰ ਸੰਗਰੂਰ ਜਾਣ ਦਾ ਮੌਕਾ ਮਿਲਿਆ ਹੈ, ਤਾਂ ਗੱਲ ਥੋੜ੍ਹੀ ਜਿਹੀ ਪੁਰਾਣੀ। ਮੀਟਿੰਗ ਸੀਗੀ, ਮੀਟਿੰਗ ਤੋਂ ਬਾਅਦ ਕੁਛ ਬੱਚੇ ਉੱਥੇ ਮਿਲਣ ਆਏ ਸੀਗੇ। ਬੱਚੇ ਇਨ ਦੀ ਸੈਂਸ ਲੜਕੇ ਯੰਗ, ਕੋਈ ਡਾਕਟਰ ਸੀ, ਕੋਈ ਇੰਜੀਨੀਅਰ ਸੀ, ਕੋਈ ਜੇਈ ਸੀ, ਅਲੱਗ-ਅਲੱਗ। ਅਤੇ ਉਹਨਾਂ ਵਿੱਚੋਂ ਦੋ ਤਿੰਨ ਦੇ ਨਾਲ ਉਹਨਾਂ ਦੇ ਬੱਚੇ ਵੀ ਸਨ। ਕੋਈ ਬਾਰਾਂ ਸਾਲ ਦਾ ਬੱਚਾ, ਕੋਈ ਚੌਦਾਂ ਸਾਲ ਦਾ ਬੱਚਾ ਸੀ, ਉਹ ਵੀ ਨਾਲ ਸਨ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਕਿ ਮੈਡਮ ਅਸੀਂ ਤੁਹਾਨੂੰ ਮਿਲਣਾ, ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੀ ਪ੍ਰੋਬਲਮ ਦੱਸੀ। ਕੋਈ ਕਹਿੰਦਾ ਜੀ ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ, ਕੋਈ ਕਹਿੰਦਾ ਸਤਾਰਾਂ ਸਾਲ ਹੋ ਗਏ, ਕੋਈ ਕਹਿੰਦਾ ਬਾਰਾਂ ਸਾਲ ਹੋ ਗਏ, ਆਹ ਮੇਰਾ ਬੱਚਾ, ਕੋਈ ਕਹਿੰਦਾ ਆਹ ਮੇਰਾ ਬੱਚਾ ਤੇਰਾਂ ਸਾਲ ਦਾ ਖੜ੍ਹਾ ਹੋਇਆ। ਸਾਡੀਆਂ ਜਿਹੜੀਆਂ ਪਤਨੀਆਂ ਨੇ ਛੋਟੀ ਜਿਹੀ ਗੱਲ ਤੋਂ ਇੱਕ ਬੜਵ ਬੜਵੰਬਰ ਰਚ ਕੇ ਪੂਰਾ ਉਹਦਾ ਬਲਾਸਟ ਕਰਕੇ ਅੱਜ ਡਿਸਪਿਊਟ ਪੈਦਾ ਕਰਕੇ ਬੈਠੀਆਂ ਨੇ ਸਾਡੇ ਨਾਲ, ਔਰ ਬਕਾਇਦਾ ਸਾਡੇ 'ਤੇ women ਕਮਿਸ਼ਨ ਦੇ ਵਿੱਚ ਕੇਸ ਪਾਏ ਜਾਂਦੇ ਨੇ। ਸ਼ੁਰੂਆਤ ਚਾਰ ਸੌ ਅਠਾਨਵੇਂ ਤੋਂ ਹੁੰਦੀ ਹੈ। ਕੀ ਅਸੀਂ ਵਿਆਹ ਦੇ ਦਸ ਦਸ ਸਾਲਾਂ ਬਾਅਦ, ਪੰਦਰਾਂ ਪੰਦਰਾਂ ਸਾਲਾਂ ਬਾਅਦ ਇਹਨਾਂ ਤੋਂ ਦਹੇਜ ਮੰਗਾਂਗੇ, ਜਿੱਥੇ ਸਾਡੇ ਬੱਚੇ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਹੋ ਗਏ, ਪਰ ਸਾਨੂੰ ਟੌਰਚਰ ਕੀਤਾ ਜਾਂਦਾ। ਪੁਲਿਸ ਆਉਂਦੀ ਹੈ, ਕੋਈ ਜਾਂਚ ਨਹੀਂ ਕਰਦੀ, ਕੋਈ ਪੜਤਾਲ ਨਹੀਂ ਕਰਦੀ, ਆਉਂਦੀ ਹੈ ਪਰਿਵਾਰਾਂ ਦੇ ਪਰਿਵਾਰਾਂ ਨੂੰ ਚੱਕ ਕੇ ਲੈ ਜਾਂਦੀ ਆ। ਚਾਰ ਚਾਰ ਮਹੀਨੇ ਫਿਰ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੁੰਦੀਆਂ। ਇਹ ਜ਼ੁਲਮ ਨਹੀਂ ਤਾਂ ਕੀ ਹੈ? ਇਹ ਹੱਕਾਂ ਦਾ ਨਜਾਇਜ਼ ਫਾਇਦਾ ਨਹੀਂ ਉਠਾ ਰਹੇ ਅਸੀਂ ਤਾਂ ਕੀ ਕਰ ਰਹੇ ਹਾਂ? ਉਹਨਾਂ ਦੇ ਵਿੱਚ ਇੱਕ ਅਜਿਹਾ ਲੜਕਾ ਵੀ ਸੀਗਾ ਜਿਸ ਨੇ ਮੈਨੂੰ ਇੱਕ ਗੱਲ ਦੱਸੀ, ਕਹਿੰਦਾ ਜੀ ਮੇਰੀ ਇੰਨੀ ਅੱਛੀ ਬੌਂਡਿੰਗ ਸੀ ਮੇਰੇ ਇਨ-ਲਾਜ਼ ਦੇ ਨਾਲ, ਮੇਰੇ ਫਾਦਰ ਇਨ ਲਾ ਦੇ ਨਾਲ ਇੰਨੀ ਅੱਛੀ ਬੌਂਡਿੰਗ ਸੀ ਕਿ ਉਹ ਬਿਜ਼ਨਸਮੈਨ ਸੀਗੇ ਅਤੇ ਬਿਜ਼ਨਸ ਦੇ ਵਿੱਚ ਅਕਸਰ ਉਹਨਾਂ ਨੂੰ ਲੋੜ ਪੈਂਦੀ ਰਹਿੰਦੀ ਹੁੰਦੀ ਸੀ ਪੈਸੇ ਧੇਲੇ ਦੀ। ਅਸੀਂ ਫ- ਆਪਸ 'ਚ ਇੱਕ ਦੂਜੇ ਤੋਂ ਫੜਦੇ ਫੜਾਉਂਦੇ ਸੀਗੇ। ਜਦੋਂ ਵੀ ਉਹਨਾਂ ਨੇ ਕਦੀ ਮੈਨੂੰ ਕਹਿਣਾ ਦੋ ਚਾਰ ਲੱਖ, ਮੈਂ ਦੇ ਦੇਣਾ, ਫਿਰ ਉਹਨਾਂ ਨੇ ਵਾਪਸ ਕਰ ਦੇਣਾ, ਫਿਰ ਲੈ ਲੈਣਾ, ਫਿਰ ਵਾਪਸ ਕਰ ਦੇਣਾ। ਪਰ ਇੱਕ ਵਾਰ ਇਹੋ ਜਿਹਾ ਟਾਈਮ ਆਇਆ ਕਿ ਸਾਡੀ ਹਸਬੈਂਡ ਵਾਈਫ ਦੀ ਪ੍ਰੋਬਲਮ ਕ੍ਰੀਏਟ ਹੋਈ। ਉਹਨਾਂ ਨੇ ਪੰਜ ਲੱਖ ਮੇਰੇ ਤੋਂ ਲਿਆ ਹੋਇਆ ਸੀਗਾ ਬਿਜ਼ਨਸ 'ਚ ਇਨਵੈਸਟ ਕਰਨ ਵਾਸਤੇ। ਸਾਡੀ ਹਸਬੈਂਡ ਵਾਈਫ ਦੀ ਪ੍ਰੋਬਲਮ ਖੜ੍ਹੀ ਹੋ ਗਈ। ਉਹ ਪ੍ਰੋਬਲਮ ਇੰਨੀ ਕੁ ਖੜ੍ਹੀ ਹੋ ਗਈ ਕਿ ਜੀ ਉਹ ਕੋਰਟ ਕਚਹਿਰੀ ਤੱਕ ਪਹੁੰਚ ਗਏ। ਮੇਰਾ ਪੰਜ ਲੱਖ ਜੋ ਮੈਂ ਦਿੱਤਾ ਹੋਇਆ ਸੀ, ਮੈਂ ਉਹਨਾਂ ਤੋਂ ਮੰਗਿਆ ਅਤੇ ਮੇਰੇ ਉੱਤੇ ਲੱਗੀ ਕਿ ਚਾਰ ਸੌ ਅਠਾਨਵੇਂ, ਕਿ ਮੈਂ ਦਾਜ ਮੰਗ ਰਿਹਾ।
ਮੈਂ ਉਹਨਾਂ ਕੋਲੋਂ ਦਾਜ ਦੇ ਵਾਸਤੇ ਕੈਸ਼ ਮੰਗ ਰਿਹਾ। ਦੋਸਤੋ, ਤੁਸੀਂ ਮੈਨੂੰ ਇਹ ਦੱਸੋ ਕਿ ਜਦੋਂ ਮੈਂਟਲੀ ਇਨਸਾਨ ਇੰਨਾ ਡਿਸਟਰਬ ਹੋਏਗਾ, ਇੰਨਾ ਅਪਸੈਟ ਹੋਏਗਾ ਆਪਣੇ ਹੀ ਪਰਿਵਾਰ ਦੇ ਵਿੱਚ, ਕੀ ਉਹ ਰਾਈਜ਼ ਕਰ ਸਕਦਾ? ਇੱਕ ਐਸਾ ਲੜਕਾ ਜਿਹੜਾ ਅੱਜ ਇਸ ਦੁਨੀਆ ਵਿੱਚ ਨਹੀਂ ਹੈ, ਕਰੋਨਾ ਦਾ ਸ਼ਿਕਾਰ ਹੋ ਕੇ ਚਲਾ ਗਿਆ, ਬਹੁਤ ਇੰਟੈਲੀਜੈਂਟ, ਟੈਲੈਂਟਡ ਉਹ ਲੜਕਾ ਡਾਇਰੈਕਟ ਲੈਫਟੀਨੈਂਟ ਹੋਇਆ, ਲੇਕਿਨ ਉਹਦੀ ਵਾਈਫ ਨਾਲ ਪ੍ਰੋਬਲਮ ਆ ਗਈ। ਗਿਆਰਾਂ ਸਾਲ ਉਸ ਦਾ ਤਲਾਕ ਦਾ ਕੇਸ ਚੱਲਿਆ, ਉਹਦਾ ਕੈਰੀਅਰ ਬਰਬਾਦ। ਪ੍ਰਾਈਵੇਟ ਨੌਕਰੀਆਂ ਕਰਕੇ ਉਹ ਕਿਵੇਂ ਨਾ ਕਿਵੇਂ ਆਪਣੀ ਵਧੀਆ ਸੈਟਿੰਗ 'ਤੇ ਦੁਬਾਰਾ ਚੱਲ ਪਿਆ, ਪਰ ਉਹਨਾਂ ਦਾ ਇੱਕ ਬੇਟਾ ਜਿਹੜਾ ਕਿ ਅੱਜ ਅੱਛੀ ਜੋਬ 'ਤੇ ਹੈ, ਕਰੋਨਾ ਦਾ ਸ਼ਿਕਾਰ ਹੋ ਗਿਆ ਉਹ ਲੜਕਾ, ਡੈਥ ਹੋ ਗਈ ਉਹਦੀ ਇੱਕੀ ਦੇ ਵਿੱਚ। ਉਹ ਵੀ ਇਸੇ ਬਿਮਾਰੀ ਤੋਂ ਪੀੜਤ ਹੋਇਆ। ਬਿਮਾਰੀ ਇਨ ਦੀ ਸੈਂਸ ਕਿ ਜਿੱਥੇ ਕੈਰੀਅਰ ਬਣਾਉਣਾ ਸੀਗਾ, ਜਿੱਥੇ ਸਟੈਂਡ ਹੋਣਾ ਸੀਗਾ, ਜਿੱਥੇ ਆਪਣਾ ਕੈਰੀਅਰ ਸੈੱਟ ਕਰਨਾ ਸੀਗਾ, ਉਹ ਕੈਰੀਅਰ ਕਿੱਥੇ ਨਿਕਲ ਗਿਆ? ਕਚਹਿਰੀਆਂ 'ਚ ਧੱਕੇ ਖਾਂਦੇ। ਕਿਉਂ ਕਿਉਂ ਅਸੀਂ ਇਹੋ ਜਿਹਾ ਮਾਹੌਲ ਕ੍ਰੀਏਟ ਕਰਦੇ ਹਾਂ? ਕਿਉਂ ਅਸੀਂ ਆਪਣੀ ਈਗੋ ਦੇ ਵੱਸ ਹੋ ਕੇ ਕਿਉਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਹਾਂ ਅਸੀਂ? ਬੇਸ਼ੱਕ ਸਾਡਾ ਸਮਾਜ ਮਰਦ ਪ੍ਰਧਾਨ ਸਮਾਜ ਆ, ਪਰ ਅੱਜ ਮਰਦ ਦੁਖੀ ਨੇ ਸਾਡੇ ਤੋਂ। ਸੋ ਇਹ ਸਾਰਾ ਕੁਝ ਕਰਨ ਲਈ ਜੇ women ਕਮਿਸ਼ਨ ਬਣ ਸਕਦਾ ਤਾਂ men commission ਕਿਉਂ ਨਹੀਂ ਬਣ ਸਕਦਾ ਜੀ? ਆਪਾਂ ਸਾਰਿਆਂ ਨੇ ਰਲ ਕੇ ਇਕੱਠੇ ਹੋ ਕੇ ਉੱਨੀ ਅਪ੍ਰੈਲ ਨੂੰ ਦਸ ਵਜੇ jantar mantar ਪਹੁੰਚਣਾ ਹੈ ਤੇ ਸਪੋਰਟ ਕਰਨੀ ਆ ਉਹਨਾਂ ਵੀਰਾਂ ਦੀ, ਉਹਨਾਂ ਬੱਚਿਆਂ ਦੀ ਜਿਨ੍ਹਾਂ ਦੇ ਕੈਰੀਅਰ ਖਰਾਬ ਹੋ ਰਿਹਾ, ਜ਼ਿੰਦਗੀਆਂ ਖਰਾਬ ਹੋ ਰਹੀਆਂ ਨੇ, ਘਰਾਂ ਦੇ ਘਰ ਖਰਾਬ ਹੋ ਰਹੇ ਨੇ, ਜਿਨ੍ਹਾਂ ਦੇ ਬੱਚੇ ਖਰਾਬ ਹੋ ਰਹੇ ਨੇ, ਅੱਗੇ ਉਹਨਾਂ ਦੇ ਬੱਚਿਆਂ ਦਾ ਕੈਰੀਅਰ ਖਰਾਬ ਹੋ ਰਿਹਾ ਅੱਗੇ। ਸਾਥ ਦੇਣਾ ਅਸੀਂ ਉਹਨਾਂ ਦਾ। ਬਹੁਤ ਸਾਰੀਆਂ ਐਨ ਜੀ ਓਜ਼ ਇਹ ਉਪਰਾਲਾ ਕਰਨ ਜਾ ਰਹੀਆਂ ਨੇ। ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੇਰੀ ਐਨ ਜੀ ਓ ਨੂੰ ਵੀ ਵਿਚਰਨ ਦਾ ਮੌਕਾ ਮਿਲ ਰਿਹਾ, ਕਿਉਂਕਿ ਮੈਂ ਤਾਂ ਹਮੇਸ਼ਾ ਹੀ ਸ਼ੁਰੂ ਤੋਂ ਹੀ ਜਦੋਂ ਉਹ ਲੜਕੇ ਮੈਨੂੰ ਸੰਗਰੂਰ ਮਿਲੇ ਸੀ, ਉਹਨਾਂ ਦਾ ਇੱਕ ਕੁਐਸਚਨ ਸੀ ਕਿ ਮੈਡਮ ਤੁਸੀਂ ਸਿਰਫ women ਰਾਈਟਸ ਦੀ ਹੀ ਗੱਲ ਕਰਦੇ ਹੋ ਜਾਂ ਫਿਰ ਹਰ ਇੱਕ ਦੀ ਸੁਣਦੇ ਹੋ? ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀਗੀ ਕਿ ਮੈਂ ਸੱਚ ਦੀ ਗੱਲ ਕਰਦੀ ਹਾਂ, ਮੈਂ ਸੱਚ ਦਾ ਸਾਥ ਦਿੰਦੀ ਹਾਂ। ਜਾਣੇ ਅਣਜਾਣੇ ਵਿੱਚ ਜੇ ਕਿਤੇ ਝੂਠ ਦਾ ਸਾਥ ਦੇ ਵੀ ਹੋ ਜੇ ਤਾਂ ਮੈਂ ਆਪਣੀ ਉਸ ਗਲਤੀ ਨੂੰ ਸੁਧਾਰਦੀ ਹਾਂ।
ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਪਾਉਣ ਲਈ ਸਾਨੂੰ ਬਣਾਉਣਾ ਪਏਗਾ men commission, ਸਾਨੂੰ ਚੱਲਣਾ ਪਏਗਾ ਦਿੱਲੀ ਉੱਨੀ ਅਪ੍ਰੈਲ ਦਸ ਵਜੇ jantar mantar, ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਸਾਰੀਆਂ ਐਨ ਜੀ ਓਜ਼ ਪਹੁੰਚ ਰਹੀਆਂ ਨੇ। ਇਹ ਪ੍ਰੋਬਲਮ ਇੱਕ ਤਰ੍ਹਾਂ ਦੀ ਨਹੀਂ ਹੈਗੀ, ਇਕੱਲੀ ਦਾਜ ਦੀ ਪ੍ਰੋਬਲਮ ਨਹੀਂ ਹੈਗੀ, ਇਹ ਸ਼ਾਦੀਸ਼ੁਦਾ ਬੰਦਿਆਂ ਦੀ ਪ੍ਰੋਬਲਮ ਨਹੀਂ ਹੈਗੀ ਇਕੱਲੀ। ਔਰ ਇਕੱਲੇ ਸ਼ਾਦੀਸ਼ੁਦਾ ਬੰਦੇ ਹੀ ਪੀੜਤ ਨਹੀਂ ਹੁੰਦੇ, ਉਹਨਾਂ ਦਾ ਪੂਰਾ ਪਰਿਵਾਰ ਪੀੜਤ ਹੁੰਦਾ ਹੈ। ਐਫ ਆਈ ਆਰ ਕੱਟ ਜਾਂਦੀ ਹੈ ਜੀ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਬੰਦਿਆਂ ਦੇ ਨਾਮ 'ਤੇ, ਜਿਨ੍ਹਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਇਹਨਾਂ ਦੇ ਘਰ 'ਚ ਕੀ ਹੋਇਆ। ਅਗਲੇ ਆਪਣੇ ਘਰ ਬੈਠੇ, ਭੈਣਾਂ ਵਿਚਾਰੀਆਂ ਆਪਣੇ ਘਰੇ ਬੈਠੀਆਂ ਹੁੰਦੀਆਂ ਨੇ ਸਹੁਰਿਆਂ ਦੇ ਵਿੱਚ, ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ, ਉਹਨਾਂ ਨੂੰ ਪੁਲਿਸ ਅਰੈਸਟ ਕਰਕੇ ਲੈ ਜਾਂਦੀ ਆ। ਹੈ ਕੋਈ ਇਨਕੁਆਇਰੀ? ਹੈ ਕੋਈ ਪੁੱਛਣ ਵਾਲਾ? ਸਾਡੇ women commission ਦੇ ਵਿੱਚ ਇਨਕੁਆਇਰੀ ਚਲੀ ਜਾਂਦੀ ਹੈ ਪੁਲਿਸ ਸਟੇਸ਼ਨ। ਪੁਲਿਸ ਸਟੇਸ਼ਨ ਵਾਲੇ ਕੀ ਕਰਦੇ ਆ ਜੀ? ਇਨਕੁਆਇਰੀ ਕਰਨ ਦੀ ਬਜਾਏ ਕੀ ਕਰਦੇ ਆ? ਚੱਕ ਲਓ ਬੰਦੇ। ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ। ਇਨਕੁਆਇਰੀ ਹੋਣੀ ਚਾਹੀਦੀ ਹੈ, ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। Women commission ਨੂੰ ਵੀ ਚਾਹੀਦਾ ਕਿ ਆਰਡਰ ਕੱਢਣ ਤੋਂ ਪਹਿਲਾਂ ਦਸ ਵਾਰ ਸੋਚੇ ਕਿ ਕਿਸੇ ਬੇਕਸੂਰ ਦਾ ਘਰ ਬਰਬਾਦ ਕਰਨ ਤਾਂ ਨਹੀਂ ਜਾ ਰਹੇ। ਇਸ ਤੋਂ ਇਲਾਵਾ ਅੱਜ ਹੋਰ ਕੀ ਚੱਲ ਰਿਹਾ? ਸਾਡੀਆਂ ਲੜਕੀਆਂ ਜਾਂ ਉਹ ਔਰਤਾਂ, ਇੱਕ ਮੈਂ ਗੁਜ਼ਾਰਿਸ਼ ਕਰੂੰਗੀ ਇੱਥੇ ਤੁਹਾਨੂੰ ਸਾਰਿਆਂ ਨੂੰ, ਮੈਂ ਜਿਹੜੀ ਗੱਲ ਕਰ ਰਹੀ ਹਾਂ ਮੈਂ ਸਾਰਿਆਂ ਦੇ ਲਈ ਨਹੀਂ ਕਰ ਰਹੀ, ਮੈਂ ਸਾਰਿਆਂ ਨੂੰ ਇੱਕ ਹਵਾਮ 'ਚ ਨਹੀਂ ਨਵਾ ਰਹੀ। ਉਹ ਲੋਕ ਜਿਹੜੇ ਗੁਨਾਹਗਾਰ ਹਨ, ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ। ਕੀ ਹੁੰਦਾ ਜੀ, ਪਹਿਲਾਂ ਹੈਲੋ ਹਾਏ ਦੋਸਤੀ ਹੋ ਜਾਂਦੀ ਆ, ਉਸ ਤੋਂ ਬਾਅਦ ਜੀ ਇਹਨਾਂ ਦੇ ਰਿਸ਼ਤੇ ਬਣ ਜਾਂਦੇ ਨੇ, ਇਹਨਾਂ ਦੀਆਂ ਮੁਹੱਬਤਾਂ ਸ਼ੁਰੂ ਹੋ ਜਾਂਦੀਆਂ ਨੇ, ਇਸ਼ਕ ਮੁਸ਼ਕ ਦੇ ਚੱਕਰ ਸ਼ੁਰੂ ਹੋ ਜਾਂਦੇ ਨੇ। ਅਗਰ ਕਿਸੇ ਕਾਰਨ ਕਰਕੇ ਲੜਕਾ ਮੈਰਿਜ ਨਹੀਂ ਕਰਵਾ ਸਕਦਾ, ਜਵਾਬ ਦੇ ਦਿੰਦਾ ਹੈ, ਤੇ ਉਸ ਨੂੰ ਥ੍ਰੈਟ ਕੀਤਾ ਜਾਂਦਾ ਕਿ ਮੈਂ ਤੇਰੇ ਉੱਤੇ ਬਲਾਤਕਾਰ ਦਾ ਕੇਸ ਪਵਾ ਦੇਣਾ, ਮੈਂ ਤੇਰੀ ਜ਼ਿੰਦਗੀ ਬਰਬਾਦ ਕਰ ਦੇਣੀ ਹੈ। ਬਹੁਤ ਸਾਰੇ ਮੁੱਦਿਆਂ 'ਤੇ ਗੱਲ ਕਰਨ ਵਾਲੀ ਹੈ, ਬਹੁਤ ਸਾਰੇ ਮੁੱਦਿਆਂ ਦੇ ਉੱਤੇ ਸਾਨੂੰ ਜ਼ਰੂਰਤ ਹੈ ਸਾਰਿਆਂ ਨੂੰ ਆਵਾਜ਼ ਉਠਾਉਣ ਦੀ। ਇੱਕ ਪ੍ਰੋਬਲਮ ਨਹੀਂ ਹੈਗੀ, ਬਹੁਤ ਸਾਰੀਆਂ ਪ੍ਰੋਬਲਮ ਨੇ, ਬਹੁਤ ਸਾਰੀਆਂ। ਮੈਂ ਬਾਰ-ਬਾਰ ਸਿਰਫ ਇਸੇ ਲਈ ਕਹਿ ਰਹੀ ਹਾਂ, ਆਓ ਆਓ ਚੱਲੀਏ ਦਿੱਲੀ ਉੱਨੀ ਅਪ੍ਰੈਲ ਨੂੰ। ਕੋਈ ਰਾਜਨੀਤਿਕ ਉੱਥੇ ਰੈਲੀ ਨਹੀਂ ਹੈਗੀ, ਕਿ ਜਿਹੜਾ ਅਸੀਂ ਕਹੀਏ ਕਿ ਛੱਡੋ ਪਰੇ। ਨਹੀਂ, ਰਾਜਨੀਤਿਕ ਰੈਲੀ ਨਹੀਂ ਹੈ ਉੱਥੇ। ਉੱਥੇ ਸਾਰੀਆਂ ਐਨ ਜੀ ਓਜ਼ ਇਕੱਠੀਆਂ ਹੋ ਕੇ ਆ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੀਆਂ ਨੇ ਨਾ ਮਰਦਾਂ ਦੀ ਫੇਵਰ ਦੇ ਵਿੱਚ, ਪੀੜਤ ਮਰਦਾਂ ਦੀ ਫੇਵਰ ਦੇ ਵਿੱਚ। ਹਾਂ, ਔਰਤਾਂ ਵੀ ਪੀੜਤ ਨੇ, ਮੈਂ ਨਹੀਂ ਕਹਿੰਦੀ ਕਿ ਔਰਤਾਂ ਪੀੜਤ ਨਹੀਂ ਹੈ, ਔਰਤਾਂ ਵੀ ਪੀੜਤ ਨੇ। ਦੋਨਾਂ ਪਾਸੇ ਦੀ ਗੱਲ ਕਰਾਂਗੀ ਮੈਂ। ਜਿੱਥੇ ਔਰਤਾਂ ਪੀੜਤ ਨੇ, ਅਸੀਂ ਉਹਨਾਂ ਦੇ ਨਾਲ ਵੀ ਖੜਾਂਗੇ, ਪਰ ਜਿੱਥੇ ਨਜਾਇਜ਼ ਮਰਦਾਂ ਦੇ ਨਾਲ ਧੱਕਾ ਹੋ ਰਿਹਾ। ਇੱਕ ਪਟਿਆਲੇ ਦਾ ਐਸਾ ਕੇਸ, ਜਿਨ੍ਹਾਂ ਦੇ ਬੱਚੇ ਜਵਾਨ ਹੋ ਗਏ, ਵਿਦੇਸ਼ ਵਿੱਚ ਪੜ੍ਹਨ ਵੀ ਚਲੇ ਗਏ, ਉਹਨਾਂ ਦੀ ਲਵ ਮੈਰਿਜ ਸੀ, ਅੱਛੀ ਰਿਪਿਊਟਡ ਫੈਮਿਲੀ ਸੀ ਉਹ ਪਟਿਆਲੇ ਦੇ ਵਿੱਚ, ਮੈਂ ਉਹਨਾਂ ਦਾ ਜ਼ਿਕਰ ਕਰ ਰਹੀ ਹਾਂ ਜਿਨ੍ਹਾਂ ਦਾ। ਉਹਨਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਪੜ੍ਹਨ ਵੀ ਚਲੇ ਗਏ, ਬੇਟਾ ਬੇਟੀ ਸੈਟਲ ਵੀ ਹੋ ਗਏ ਜਾ ਕੇ, ਉਹਨਾਂ ਦੇ ਕੇਸ ਚੱਲ ਪਏ ਤਲਾਕ ਦੇ। ਲਵ ਮੈਰਿਜ ਹੋਣ ਦੇ ਬਾਵਜੂਦ ਮੀਆਂ ਬੀਵੀ ਦੇ ਕੇਸ ਚੱਲ ਪਏ। ਕਾਰਨ ਮਿਸਅੰਡਰਸਟੈਂਡਿੰਗ। ਉਹਨਾਂ ਦੀ ਵਾਈਫ ਨੇ ਕਿਹੜਾ ਕੇਸ ਹੈ ਜਿਹੜਾ ਉਹਨਾਂ ਉੱਤੇ ਨਹੀਂ ਪਾਇਆ? ਪ੍ਰੋਪਰਟੀਜ਼ ਨੂੰ ਲੈ ਕੇ, ਚੰਗੀ ਪ੍ਰੋਪਰਟੀ ਸੀ ਉਹਨਾਂ ਦੇ ਕੋਲੇ, ਚੰਗਾ ਪੈਸਾ ਸੀ, ਪ੍ਰੋਪਰਟੀਜ਼ ਨੂੰ ਲੈ ਕੇ, dowry ਨੂੰ ਲੈ ਕੇ, ਵਾਇਲੈਂਟ ਐਕਟ ਦੇ ਜੋ ਧਾਰਾ ਸੀ ਉਹ ਵੀ ਲਵਾਈਆਂ ਉਹਨਾਂ ਤੇ। ਨਹਾਇਤ ਸ਼ਰੀਫ ਇਨਸਾਨ ਹੈ ਉਹ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਹੀ ਹਾਂ, ਪਰ ਉਹਨਾਂ ਤੇ ਕੀ ਕੁਛ ਨਹੀਂ ਹੋਇਆ। ਅਜਿਹੇ ਮਰਦ ਜਿਨ੍ਹਾਂ ਦੇ ਨਾਲ ਅਜਿਹਾ ਕੁਛ ਹੁੰਦਾ, ਉਹਨਾਂ ਦੀ ਮਦਦ ਕਰਨਾ ਆਪਣਾ ਫਰਜ਼ ਬਣਦਾ ਹੈ, ਆਪਾਂ ਨੂੰ ਉਹਨਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ। ਇਸੇ ਕਰਕੇ ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ, ਚਲੋ ਚਲੋ ਚੱਲੀਏ ਦਿੱਲੀ, jantar mantar ਚੱਲੀਏ। ਪਹੁੰਚ ਕੇ ਉੱਥੇ ਜਿੰਨੀਆਂ ਐਨ ਜੀ ਓਜ਼ ਆ ਰਹੀਆਂ ਨੇ ਅਲੱਗ-ਅਲੱਗ ਸਟੇਟਸ ਤੋਂ, ਉਹਨਾਂ ਦੇ ਨਾਲ ਆਪਣੀ ਆਵਾਜ਼ ਮਿਲਾਈਏ, ਆਪਣੀ ਆਵਾਜ਼ ਮਿਲਾ ਕੇ ਬੁਲੰਦ ਆਵਾਜ਼ ਕਰੀਏ ਆਪਣੀ। ਸੱਚ ਦੇ ਲਈ ਖੜ੍ਹਨਾ ਸਿੱਖੋ, ਸੱਚ ਦੇ ਲਈ ਮਰਨਾ ਸਿੱਖੋ। ਸਾਡੇ ਵੀ ਬੱਚੇ ਨੇ, ਪਤਾ ਨਹੀਂ ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਕੀ ਹੋਣਾ, ਤੁਹਾਡੇ ਬੱਚਿਆਂ ਨਾਲ, ਮੇਰੇ ਬੱਚਿਆਂ ਨਾਲ ਪਤਾ ਨਹੀਂ ਕੀ ਹੋਣਾ। ਅਸੀਂ ਉਹ ਗੱਲ ਨਾ ਕਰੀਏ, ਆਪਣੀ ਲੱਗੀ ਅੱਗ ਦੂਜੇ ਦੀ ਲੱਗੀ ਬਸੰਤਰ। ਦੂਜਿਆਂ ਦੇ ਦਰਦ ਨੂੰ ਵੀ ਅਸੀਂ ਆਪਣਾ ਦਰਦ ਸਮਝੀਏ। ਬਹੁਤ ਕੁਝ ਕਹਿਣਾ ਚਾਹੁੰਦੀ ਹਾਂ ਮੈਂ, ਬਹੁਤ ਕੁਝ ਕਹਿਣਾ ਚਾਹੁੰਦੀ ਹਾਂ, ਪਰ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਫਿਲਹਾਲ ਮੈਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਬਸ ਕਿ men commission ਬਣਨ ਜਾ ਰਿਹਾ, ਅਸੀਂ ਫੁੱਲ ਸਪੋਰਟ ਕਰੀਏ, ਹੰਭਲਾ ਮਾਰੀਏ, ਅਸੀਂ ਪਹੁੰਚੀਏ ਉੱਨੀ ਅਪ੍ਰੈਲ ਨੂੰ jantar mantar ਔਰ ਆਪਣਾ ਪੂਰਾ ਸਾਥ, ਪੂਰੀ ਸਪੋਰਟ, ਪੂਰੀ ਤਾਕਤ ਉਹਨਾਂ ਨੂੰ ਲਗਾ ਕੇ ਦੱਸੀਏ ਕਿ ਅਸੀਂ ਸੱਚ ਦੇ ਨਾਲ ਖੜ੍ਹੇ ਹਾਂ।
ਭੁੱਲਿਓ ਨਾ, ਉੱਨੀ ਅਪ੍ਰੈਲ ਦਸ ਵਜੇ jantar mantar delhi. ਮਿਲਦੇ ਰਹਾਂਗੇ, ਬਾਰ-ਬਾਰ ਆਉਂਦੇ ਰਹਾਂਗੇ, ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਇਹ ਇੱਕ ਦਿਨ ਦੀ ਗੱਲ ਨਹੀਂ ਹੈ ਕਿ ਅੱਜ ਆਪਾਂ ਵੀਡੀਓ ਤੇ ਤੁਹਾਨੂੰ ਮੈਸੇਜ ਦੇ ਦਿੱਤਾ ਤੇ ਮੁੜ ਕੇ ਸ਼ਕਲ ਨਹੀਂ ਦਿਖਾਉਣੀ। ਨਹੀਂ, ਮੈਂ ਸਿਰਫ ਇਹ ਮੰਨ ਕੇ ਚੱਲਦੀ ਹਾਂ ਦੋਸਤੋ ਕਿ ਚੌਂਕੀਦਾਰ ਦਾ ਕੰਮ ਹੈ ਹੋਕਾ ਦੇਣਾ, ਸੁੱਤਿਆਂ ਨੂੰ ਜਗਾਉਣਾ, ਲੇਕਿਨ ਕੋਈ ਜਾਗੇ ਜਾਂ ਨਾ ਜਾਗੇ ਇਹ ਅਗਲੇ ਦੀ ਮਰਜ਼ੀ ਹੈ। ਸੋ ਮੈਂ ਗਲੋਬਲ ਹਿਊਮਨ ਰਾਈਟ ਫਰੰਟ ਵੱਲੋਂ ਇਹ ਹੋਕਾ ਹਮੇਸ਼ਾ ਦਿੰਦੀ ਰਹੂੰਗੀ, ਹਮੇਸ਼ਾ ਸਪੋਰਟ ਕਰੂੰਗੀ ਮੈਂ। ਮੇਰੀ Global Human Right Front Men Commission ਦੇ ਨਾਲ ਹੋਏਗੀ, ਸੱਚ ਦੇ ਨਾਲ ਹੋਏਗੀ। ਇੰਨਾ ਕਹਿੰਦੀ ਹੋਈ ਐਂਡ ਦੇ ਵਿੱਚ ਫਿਰ ਕਹਿੰਦੀ ਹਾਂ ਕਿ ਚਲੋ ਦਿੱਲੀ ਚੱਲੀਏ, ਉੱਨੀ ਅਪ੍ਰੈਲ ਦਸ ਵਜੇ jantar mantar. ਸਤਿ ਸ਼੍ਰੀ ਅਕਾਲ।